Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬਾਥੂ ਦੀ ਭੁਰਜੀ। ਇੱਕ ਆਪਾਂ ਗੁੱਟੀ ਬਾਥੂ ਦੀ ਲਈ ਆ। ਬਾਥੂ ਨੂੰ ਆਪਾਂ ਤੋੜ ਕੇ ਧੋ ਲਿਆ ਦੋ ਤਿੰਨ ਵਾਰੀ ਪਾਣੀ 'ਚ। ਇੱਕ ਆਪਾਂ ਪਿਆਜ਼ ਲਿਆ, ਪਿਆਜ਼ ਆਪਾਂ ਕੱਟ ਲਿਆ। ਇੱਕ ਆਪਾਂ ਟਮਾਟਰ ਲਿਆ, ਟਮਾਟਰ ਵੀ ਆਪਾਂ ਕੱਟ ਲਿਆ। ਇੱਕ ਆਪਾਂ ਆਲੂ ਲਿਆ, ਉਹ ਵੀ ਕੱਟ ਲਿਆ ਆਪਾਂ। ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਉਹ ਵੀ ਆਪਾਂ ਕੱਟ ਲਈਆਂ। ਹੁਣ ਆਪਾਂ ਬਾਥੂ ਨੂੰ ਕੱਟ ਕੇ ਤਿਆਰ ਕਰਾਂਗੇ। ਬਾਥੂ ਦੀ ਭੁਰਜੀ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਸਵਾਦ ਦੇ ਨਾਲ ਨਾਲ ਇਹ ਆਪਣੇ ਸਰੀਰ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਜੋੜਾਂ ਦੇ ਦਰਦ ਤੋਂ ਬਹੁਤ ਵਧੀਆ ਹੁੰਦੀ ਹੈ ਬਾਥੂ ਦੀ ਭੁਰਜੀ। ਬਾਥੂ ਆਪਾਂ ਕੱਟ ਲਿਆ। ਕੜਾਹੀ ਆਪਾਂ ਗੈਸ ਤੇ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ, ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਥੋੜ੍ਹੀ ਦੇਰ ਆਪਾਂ ਬਣਾ ਲਵਾਂਗੇ। ਪਿਆਜ਼ ਆਪਾਂ ਬਣਾ ਲਏ। ਹੁਣ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਲੂਣ ਮਿਰਚ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ, ਹਰੀਆਂ ਮਿਰਚਾਂ ਪਾ ਦੇਵਾਂਗੇ, ਟਮਾਟਰ ਪਾ ਦੇਵਾਂਗੇ। ਟਮਾਟਰ ਨੂੰ ਬਣਾ ਲਵਾਂਗੇ ਆਪਾਂ ਥੋੜ੍ਹੀ ਦੇਰ। ਟਮਾਟਰ ਨੂੰ ਥੋੜ੍ਹੀ ਦੇਰ ਬਣਾ ਕੇ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ, ਨਾਲੇ ਆਪਣੇ ਆਲੂ ਬਣ ਜਾਣਗੇ ਟਮਾਟਰ ਦੇ। ਆਲੂ ਨੂੰ ਆਪਾਂ ਦਸ ਮਿੰਟ ਬਣਾਵਾਂਗੇ ਆਲੂਆਂ ਨੂੰ। ਥੋੜ੍ਹੀ ਦੇਰ ਹੋਰ ਬਣਾਵਾਂਗੇ ਆਪਾਂ ਆਲੂਆਂ ਨੂੰ। ਆਲੂ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਬਾਥੂ ਪਾ ਦੇਵਾਂਗੇ। ਬਾਥੂ ਨੂੰ ਆਪਾਂ ਪੰਜ ਮਿੰਟ ਬਣਾ ਲਵਾਂਗੇ ਆਲੂਆਂ 'ਤੇ।
ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਪੰਜ ਮਿੰਟ ਬਾਥੂ ਨੂੰ ਬਣਾਵਾਂਗੇ, ਉੱਪਰੋਂ ਢੱਕ ਦੇਵਾਂਗੇ ਸਬਜ਼ੀ ਨੂੰ। ਸਬਜ਼ੀ ਨੂੰ ਆਪਾਂ ਹਿਲਾ ਦੇਵਾਂਗੇ। ਬਾਥੂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾ ਦੇਵਾਂਗੇ। ਮਸਾਲੇ ਨੂੰ ਹਿਲਾ ਦੇਵਾਂਗੇ। ਬਾਥੂ ਦੀ ਭੁਰਜੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਆਪਾਂ ਨੂੰ ਬਹੁਤ ਵਧੀਆ ਲੱਗਦੀ ਆ, ਬਹੁਤ ਸਵਾਦ ਲੱਗਦੀ ਆ ਬਾਥੂ ਦੀ ਭੁਰਜੀ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।